ਹਾਂਜੀ, welcome to my channel Exam Zone। ਅੱਜ ਫੋਰਥ ਪਾਰਟ ਲੈ ਕੇ ਆਏ ਹਾਂ ਜੀ ਤੁਹਾਡੇ ਲਈ, ਪੋਲੀਟੀਕਲ ਦੇ ਐਮ ਸੀ ਕਿਊਜ਼ ਨੇ, ਠੀਕ ਆ ਨਾ? ਆਪਾਂ ਤਰਤਾਲੀ ਤੱਕ ਕਰ ਲਏ ਸੀਗੇ, ਅੱਜ ਆਪਾਂ ਅੱਗੇ ਚੱਲਦੇ ਹਾਂ। ਜੋ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਫਸਟ ਵਾਰ ਆਏ ਨੇ, ਤਾਂ ਉਹ ਪਿਛਲੀ ਵੀਡੀਓ ਦੇਖ ਲੈਣ ਜਾ ਕੇ, ਪਲੇਲਿਸਟ ਦੇ ਵਿੱਚ ਪਈਆਂ ਨੇ। ਤਾਂ ਆਪਾਂ ਅੱਗੇ ਕਰ ਰਹੇ ਹਾਂ ਜੀ, ਠੀਕ ਆ ਜੀ। ਫੋਰਟੀ ਫੋਰਥ ਕੁਐਸਚਨ ਦੇਖੋ ਕੀ ਕਹਿ ਰਿਹਾ ਇਹ। ਕਹਿੰਦਾ ਆਰਟੀਕਲ ਦੇ ਆਰਟੀਕਲ ਛੱਤੀ ਦੇ ਤਹਿਤ ਜਾਰੀ ਕੀਤੀ ਗਈ ਐਮਰਜੈਂਸੀ ਦੀ ਘੋਸ਼ਣਾ ਨੂੰ ਪ੍ਰਵਾਨਗੀ ਸੰਸਦ ਦੁਆਰਾ ਕਿੰਨੇ ਦਿਨ ਦੇ ਅੰਦਰ ਅੰਦਰ ਦਿੱਤੀ ਜਾਣੀ ਚਾਹੀਦੀ ਹੈ? ਹਾਂਜੀ, ਦੱਸੋ ਜੀ। ਇਹਦਾ ਆਨਸਰ ਆਏਗਾ ਜੀ ਆਪਣਾ ਬੀ ਆਨਸਰ, ਠੀਕ ਹੈ ਜੀ, ਦੋ ਮਹੀਨੇ ਦੇ ਅੰਦਰ ਅੰਦਰ, ਠੀਕ ਹੈ ਜੀ। ਦੋ ਮਹੀਨੇ ਦੇ ਅੰਦਰ ਅੰਦਰ ਕੀ ਹੋ ਹੋ ਜਾਂਦੀ ਹੈ ਜੀ ਐਮਰਜੈਂਸੀ ਦੀ ਘੋਸ਼ਣਾ ਨੂੰ ਪ੍ਰਵਾਨਗੀ, ਠੀਕ ਹੈ ਜੀ। ਹੁਣ ਦੇਖੋ ਜੀ, ਕੇਂਦਰੀ ਮੰਤਰੀ ਕਿਸ ਮੰਡਲ ਦੁਆਰਾ ਨਿਯੁਕਤ ਕੀਤਾ ਜਾਂਦਾ ਹੈ? ਹੁਣ ਆਪਾਂ ਦੱਸਣਾ ਜੀ ਵੀ ਸੈਂਟਰ ਮਿਨਿਸਟਰ, ਕੇਂਦਰੀ ਮੰਤਰੀ, ਠੀਕ ਹੈ ਨਾ ਜੀ, ਕੇਂਦਰੀ ਮੰਤਰੀ ਕਿਸ ਦੁਆਰਾ, ਕਿਸ ਮੰਡਲ ਦੁਆਰਾ, ਠੀਕ ਹੈ ਨਾ ਜੀ, ਇਹ ਦੱਸਣਾ। ਪੰਤਾਲੀ ਦਾ ਇਹ ਹੈਗਾ ਜੀ ਆਪਣਾ ਪ੍ਰਧਾਨ ਮੰਤਰੀ ਦੀ ਸਲਾਹ ਤੇ ਰਾਸ਼ਟਰਪਤੀ ਦੁਆਰਾ, ਠੀਕ ਹੈ ਜੀ। ਪ੍ਰਧਾਨ ਮੰਤਰੀ ਦੀ ਸਲਾਹ ਤੇ ਭਾਰਤ ਦੇ ਰਾਸ਼ਟਰਪਤੀ ਦੁਆਰਾ, ਠੀਕ ਹੈ ਜੀ। ਹਾਂਜੀ, ਛਿਆਲੀ ਦੇਖਦੇ ਹਾਂ ਜੀ ਆਪਾਂ। ਰਾਸ਼ਟਰਪਤੀ ਦੀ ਲਿਖਤ ਲਿਖਤੀ ਸਲਾਹ ਤੇ ਐਮਰਜੈਂਸੀ ਦਾ ਐਲਾਨ ਕਰ ਸਕਦਾ ਹੈ। ਰਾਸ਼ਟਰਪਤੀ, ਦੱਸੋ ਜੀ, ਲਿਖਤੀ ਲਿਖਤੀ ਚ ਸਲਾਹ ਤੇ ਐਮਰਜੈਂਸੀ ਦਾ ਐਲਾਨ ਕਰ ਸਕਦਾ ਹੈ, ਠੀਕ ਹੈ ਨਾ ਜੀ। ਆਪਾਂ ਦੱਸਣਾਗਾ ਕਿਹਦੀ ਸਲਾਹ ਤੇ? ਪ੍ਰਧਾਨ ਮੰਤਰੀ ਦੀ, ਠੀਕ ਹੈ ਜੀ। ਪ੍ਰਧਾਨ ਮੰਤਰੀ ਸਲਾਹ ਲਊਗਾ ਹੀ ਲਊਗਾ ਉਹ ਵੀ ਐਮਰਜੈਂਸੀ ਆਪਾਂ ਨੇ ਕੋਈ ਪ੍ਰੋਬਲਮ ਆ ਰਹੀ ਆ, ਠੀਕ ਹੈ ਨਾ ਜੀ, ਭਾਰਤ ਦੇ ਵਿੱਚ ਤਾਂ ਕੋਈ ਜਾਂ ਰਾਜ ਦੇ ਵਿੱਚ, ਠੀਕ ਹੈ ਨਾ, ਅਤੇ ਆਪਣਾ ਉਹ ਸਲਾਹ ਲਊਗਾ ਹੀ ਲਊਗਾ ਪ੍ਰਧਾਨ ਮੰਤਰੀ, ਠੀਕ ਹੈ ਜੀ, ਵੀ ਐਮਰਜੈਂਸੀ ਲਗਾਉਣੀ ਹੈ, ਠੀਕ ਹੈ ਦੋਸਤੋ। ਦੇਖੋਗੇ, ਕੇਂਦਰੀ ਮੰਤਰੀ ਕੇਂਦਰੀ ਮੰਤਰੀ ਪਰਿਸ਼ਦ ਸਮੂਹਿਕ ਤੌਰ 'ਤੇ ਕਿਸ ਲਈ ਜ਼ਿੰਮੇਵਾਰ ਹੈ? ਕੇਂਦਰੀ ਮੰਤਰੀ ਪਰਿਸ਼ਦ, ਜੋ ਕਿ ਸਾਰੇ ਸੈਂਟਰਲ ਮਿਨਿਸਟਰ ਹੁੰਦੇ ਨੇ, ਠੀਕ ਹੈ ਨਾ, ਉਹ ਕਿਸ ਲਈ ਜ਼ਿੰਮੇਵਾਰ ਹੁੰਦੀ ਹੈ, ਆਪਾਂ ਦੱਸਣਾ, ਠੀਕ ਹੈ ਜੀ। ਉਹ ਹੁੰਦੀ ਹੈ ਜੀ ਹਾਊਸ ਆਫ ਪੀਪਲ, ਠੀਕ ਹੈ ਨਾ ਜੀ, ਹਾਊਸ ਆਫ the people, ਠੀਕ ਹੈ ਜੀ, ਇਸ ਲਈ ਜ਼ਿੰਮੇਵਾਰ ਹੁੰਦੀ ਹੈ ਉਹ। ਅੱਗੇ ਦੇਖੋ ਜੀ, ਸੰਵਿਧਾਨ ਦਾ ਅਨੁਛੇਦ ਸੰਵਿਧਾਨ ਦਾ ਅਨੁਛੇਦ ਆਰਟੀਕਲ ਅਠੱਤਰ ਅਠੱਤਰ ਕਹਿੰਦਾ ਦੱਸੋ ਕਿਸ ਨਾਲ ਸੰਬੰਧਿਤ ਹੈ, ਜਾਂ ਲਿਖਿਆ ਇਸ ਨਾਲ ਸੰਬੰਧਿਤ ਹੈ, ਆਪਾਂ ਦੱਸਣਾ ਕਿਸ ਨਾਲ, ਠੀਕ ਹੈ ਨਾ ਜੀ। ਸੰਸਦ ਨੂੰ ਸਲਾਹਕਾਰ ਸੰਦੇਸ਼ ਭੇਜਣ ਲਈ ਰਾਸ਼ਟਰਪਤੀ ਦੀ ਸ਼ਕਤੀ ਦੇ ਨਾਲ ਸੰਬੰਧਿਤ ਹੈ, ਠੀਕ ਹੈ ਨਾ ਜੀ। ਇਹਦਾ ਆਨਸਰ ਹੈਗਾ ਡੀ, ਠੀਕ ਹੈ ਜੀ। ਸੰਸਦ ਨੂੰ, ਮਤਲਬ ਹੁਣ ਸੰਸਦ ਆ, ਜਿਵੇਂ ਮੰਨ ਲਓ ਪਾਰਲੀਮੈਂਟ ਆ, ਦੋ ਸਦਨ ਹੁੰਦੇ ਨੇ, ਲੋਕ ਸਭਾ ਅਤੇ ਰਾਜ ਸਭਾ। ਸੰਸਦ ਨੂੰ ਸਲਾਹਕਾਰ ਸੰਦੇਸ਼ ਭੇਜਣ ਦੀ ਰਾਸ਼ਟਰਪਤੀ ਦੀ ਸ਼ਕਤੀ, ਠੀਕ ਹੈ ਨਾ, ਰਾਸ਼ਟਰਪਤੀ ਦੀ ਸ਼ਕਤੀ ਨਾਲ ਸੰਬੰਧਿਤ ਹੈ ਅਠੱਤਰ। ਆਪਾਂ ਲਿਖ ਸਕਦੇ ਹਾਂ ਬਸ ਰਾਸ਼ਟਰਪਤੀ ਦੀ ਸ਼ਕਤੀ ਨਾਲ ਸੰਬੰਧਿਤ ਹੈ ਸੰਸਦ ਨੂੰ ਸੰਦੇਸ਼ ਭੇਜਣ ਵਾਸਤੇ, ਠੀਕ ਹੈ ਜੀ। ਅੱਗੇ ਦੇਖੋ ਜੀ, ਕਿਸੇ ਵੀ ਸੰਕਟ ਸਮੇਂ ਵਿੱਚ ਉਪ ਰਾਸ਼ਟਰਪਤੀ ਰਾਸ਼ਟਰਪਤੀ ਦੇ ਅਹੁਦੇ ਵਜੋਂ ਕੰਮ ਕਰਦਾ, ਦੱਸੋ ਕਿੰਨੇ ਸਮੇਂ ਲਈ? ਮੰਨ ਲਓ ਰਾਸ਼ਟਰਪਤੀ ਦੀ ਡੈਥ ਹੋ ਜੇ ਜਾਂ ਰਾਸ਼ਟਰਪਤੀ ਵੈਸੇ ਕਿਤੇ ਵੀ ਚਲਿਆ ਜਾਵੇ ਜਾਂ ਮੰਨ ਲਓ ਫੋਰਨ ਜਾ ਰਿਹਾ ਕਿਸੇ ਵੀ ਚਾਰ ਪੰਜ ਮਹੀਨੇ ਲਈ ਜਾਂ ਦੋ ਮਹੀਨੇ ਲਈ ਜਾਂ ਦਸ ਦਿਨ ਲਈ, ਪੰਦਰਾਂ ਦਿਨ ਲਈ, ਹੈ ਨਾ, ਤਾਂ ਉਹਦੇ ਉਹਦੇ ਪਿੱਛੇ ਜੋ ਉਹਨੂੰ ਚਾਰਜ ਮਿਲਦਾ ਉਪ ਰਾਸ਼ਟਰਪਤੀ ਨੂੰ, ਉਹ ਕਿੰਨੇ ਸਮੇਂ ਤੋਂ ਕਿੰਨੇ ਸਮੇਂ ਲਈ ਮਿਲ ਸਕਦਾ ਵੱਧ ਤੋਂ ਵੱਧ? ਠੀਕ ਹੈ ਜੀ, ਉਹ ਮਿਲ ਸਕਦਾ ਜੀ ਛੇ ਮਹੀਨੇ। ਠੀਕ ਹੈ ਜੀ, ਛੇ ਮਹੀਨੇ ਲਈ ਮਿਲਦਾ। ਠੀਕ ਹੈ ਜੀ, ਛੇ ਮਹੀਨੇ ਲਈ। ਠੀਕ ਹੈ ਜੀ, ਆਪਾਂ ਨੋਟ ਕਰ ਲੈਣਾ ਜੀ। ਠੀਕ ਹੈ ਜੀ, ਛੇ ਮਹੀਨੇ। ਠੀਕ ਹੈ ਜੀ, ਸਿਕਸਥ ਮੰਥ। ਕਿਸੇ ਰਾਜ ਵਿੱਚ ਰਾਸ਼ਟਰਪਤੀ ਸ਼ਾਸਨ ਵੱਧ ਤੋਂ ਵੱਧ ਕਿੰਨੇ ਸਮੇਂ ਤੱਕ ਜਾਰੀ ਰੱਖਿਆ ਜਾ ਸਕਦਾ ਹੈ? ਮਤਲਬ ਕਿੰਨੇ ਸਮੇਂ ਲਈ ਜਾਰੀ ਰੱਖ ਸਕਦੇ ਹਾਂ, ਕਿੰਨੇ ਸਮੇਂ ਲਈ ਆਪਾਂ ਲਗਾ ਸਕਦੇ ਹਾਂ? ਉਹ ਹੁੰਦਾ ਜੀ ਛੇ ਮਹੀਨੇ ਲਈ। ਠੀਕ ਹੈ ਜੀ, ਛੇ ਮਹੀਨੇ ਲਈ, ਛੇ ਮਹੀਨੇ ਲਈ ਆਪਾਂ ਰਾਸ਼ਟਰਪਤੀ ਸ਼ਾਸਨ ਲਾਵਾਂਗੇ, ਪ੍ਰੈਜ਼ੀਡੈਂਟ ਰੂਲ ਲਾਵਾਂਗੇ। ਪਰ ਇਹ ਇੱਥੇ ਆਪਾਂ ਨੂੰ ਕੁਐਸਚਨ ਇੱਕ ਨੋਟ ਹੋਰ ਕਰ ਲਿਓ ਜੀ ਵੀ ਛੇ ਮਹੀਨੇ ਤੋਂ ਬਾਅਦ ਵੀ ਆਪਾਂ ਵਧਾ ਸਕਦੇ ਹਾਂ, ਛੇ ਹਫ਼ਤਿਆਂ ਦਾ ਸਮਾਂ ਹੁੰਦਾ ਗਾ। ਠੀਕ ਹੈ ਨਾ ਜੀ। ਰਾਸ਼ਟਰਪਤੀ ਰਾਸ਼ਟਰਪਤੀ ਪ੍ਰਧਾਨ ਮੰਤਰੀ ਨਾਲ ਸਲਾਹ ਕਰੂਗਾ। ਠੀਕ ਹੈ ਨਾ ਜੀ। ਇਹ ਛੇ ਮਹੀਨੇ ਤੋਂ ਬਾਅਦ ਅਨਲਿਮਟਿਡ ਸਮੇਂ ਲਈ, ਮਤਲਬ ਛੇ ਛੇ ਮਹੀਨੇ ਕਰਕੇ ਵਧਾ ਸਕਦੇ ਨੇ, ਛੇ ਮਹੀਨੇ, ਫਿਰ ਛੇ ਮਹੀਨੇ, ਫਿਰ ਛੇ ਮਹੀਨੇ, ਮਤਲਬ ਘੱਟੋ ਘੱਟ ਤਾਂ ਛੇ ਮਹੀਨੇ ਦਾ ਰਹੂਗਾ ਉਹ, ਸੋਰੀ, ਘੱਟ ਵੱਧ ਤੋਂ ਵੱਧ ਛੇ ਮਹੀਨੇ ਤਾਂ ਲੱਗੂ ਹੀ ਲੱਗੂਗਾ ਅਤੇ ਉਸ ਤੋਂ ਬਾਅਦ ਛੇ ਹਫ਼ਤਿਆਂ ਦਾ ਸਮਾਂ ਹੁੰਦਾ ਦੁਬਾਰੋਂ ਇਹਨੂੰ ਪਾਸ ਕਰਨ ਵਾਸਤੇ ਵੀ ਹਾਂ, ਇਹਦੀ ਸਲਾਹ ਲੈਣ ਵਾਸਤੇ ਵੀ ਹਾਂ, ਛੇ ਮਹੀਨੇ ਛੇ ਹਫ਼ਤਿਆਂ ਦੇ ਵਿੱਚ ਵਿੱਚ ਦੱਸੋ ਜੀ ਅੱਗੇ ਵਧਾਉਣਾ ਗਾ, ਫਿਰ ਫਿਰ ਵਧਾ ਸਕਦੇ ਨੇ। ਠੀਕ ਹੈ ਜੀ। ਹੁਣ ਅੱਗੇ ਨੈਕਸਟ ਕੁਐਸਚਨ ਚੱਲਦੇ ਹਾਂ ਆਪਾਂ। ਰਾਜ ਰਾਜ ਲੋਕ ਸੇਵਾ ਕਮਿਸ਼ਨ ਦੇ ਚੇਅਰਮੈਨ ਦੇ ਮੈਂਬਰ ਕਿਸ ਦੁਆਰਾ ਨਿਯੁਕਤ ਕੀਤੇ ਜਾਂਦੇ ਹਨ? ਰਾਜ ਲੋਕ ਸੇਵਾ ਕਮਿਸ਼ਨ ਦੇ, ਠੀਕ ਹੈ ਜੀ, ਦੱਸੋ ਜੀ ਕਿਸ ਵੱਲੋਂ ਨਿਯੁਕਤ ਕੀਤੇ ਜਾਂਦੇ ਨੇ? ਇਹ ਕੀਤੇ ਜਾਂਦੇ ਨੇ ਜੀ ਪ੍ਰਧਾਨ ਮੰਤਰੀ ਦੁਆਰਾ। ਠੀਕ ਹੈ ਜੀ, ਪ੍ਰਧਾਨ ਮੰਤਰੀ ਦੁਆਰਾ। ਹਾਂਜੀ, ਆਪਾਂ ਦੱਸਣਾ ਜੀ ਹੁਣ ਇਹਦੇ 'ਚ, ਇੱਕ ਮਿੰਟ ਜੀ, ਵੇਟ ਕਰੋ। ਹਾਂਜੀ, ਜਦੋਂ ਵਿੱਤੀ ਐਮਰਜੈਂਸੀ ਦੀ ਘੋਸ਼ਣਾ ਹੁੰਦੀ ਹੈ, ਜਦੋਂ ਵਿੱਤੀ ਐਮਰਜੈਂਸੀ ਦੀ ਘੋਸ਼ਣਾ ਕੀਤੀ ਜਾਂਦੀ ਹੈ ਤਾਂ ਕੀ ਹੁੰਦਾ ਗਾ? ਬੀ ਆਨਸਰ ਆ ਦਾ, ਕਰਮਚਾਰੀਆਂ ਦੇ ਕਿਸੇ ਵਰਗ ਦੀਆਂ ਤਨਖਾਹਾਂ ਅਤੇ ਭੱਤੇ ਘਟਾਏ ਜਾ ਸਕਦੇ ਹਨ। ਮੰਨ ਲਓ ਕਿਸੇ ਬੰਦੇ ਦੀ ਚਾਲੀ ਹਜ਼ਾਰ ਤਨਖਾਹ ਗਈ, ਜਾਂ ਤਾਂ ਉਹਨੂੰ ਤੀਹ ਹਜ਼ਾਰ ਦੇਣਗੇ ਜਦੋਂ ਐਮਰਜੈਂਸੀ ਲੱਗਦੀ ਆ ਫਾਈਨੈਂਸ਼ੀਅਲ, ਜਦੋਂ ਦੇਸ਼ ਦੇ ਵਿੱਚ ਕੋਈ ਘਾਟਾ ਪੈਂਦਾ ਗਾ। ਠੀਕ ਆ, ਜੇ ਮਤਲਬ ਕਿਸੇ ਨੂੰ ਭੱਤੇ ਮਿਲਦੇ ਨੇ, ਅਲਾਉਂਸਸ ਮਿਲਦੇ ਨੇ ਕਿਸੇ ਨੂੰ, ਤਾਂ ਉਹ ਘਟਾਏ ਜਾ ਸਕਦੇ ਹਨ। ਠੀਕ ਆ ਜੀ, ਜਦੋਂ ਆਪਣੀ ਫਾਈਨੈਂਸ਼ੀਅਲ ਐਮਰਜੈਂਸੀ ਲੱਗਦੀ ਹੈ। ਅੱਗੇ ਦੇਖੋ ਜੀ, ਯੂ ਪੀ ਐਸ ਸੀ ਦੇ ਚੇਅਰਮੈਨ, ਯੂ ਪੀ ਐਸ ਸੀ ਦੇ ਚੇਅਰਮੈਨ ਦੀ ਨਿਯੁਕਤੀ ਕੌਣ ਕਰਦਾ ਹੈ? ਯੂ ਪੀ ਐਸ ਸੀ ਦੇ ਚੇਅਰਮੈਨ ਦੀ ਨਿਯੁਕਤੀ ਕੌਣ ਕਰਦਾ? ਰਾਸ਼ਟਰਪਤੀ। ਠੀਕ ਹੈ ਜੀ, ਪ੍ਰੈਜ਼ੀਡੈਂਟ, ਆਪਣੇ ਭਾਰਤ ਦੇ ਪ੍ਰੈਜ਼ੀਡੈਂਟ ਕਰਦੇ ਨੇ, ਰਾਸ਼ਟਰਪਤੀ ਕਰਦੇ ਨੇ। ਠੀਕ ਹੈ ਜੀ, ਧਿਆਨ ਨਾਲ ਪੜ੍ਹੀਓ ਜੀ, ਇਹ ਕੁਐਸਚਨ ਸੌਖੇ ਨਹੀਂ ਹੈਗੇ, ਬਹੁਤ ਹੀ ਔਖੇ ਕੁਐਸਚਨ ਲੈ ਕੇ ਆਇਆ ਤੁਹਾਡੇ ਵਾਸਤੇ ਜਿਹੜੇ ਐਗਜ਼ਾਮ ਰਿਲੇਟਡ ਨੇ। ਜੇ ਤੁਹਾਨੂੰ ਔਖੇ ਕਰੋਗੇ, ਸੌਖੇ ਤੁਹਾਨੂੰ ਆਪੇ ਆ ਜਾਣਗੇ। ਦੇਖੋ ਜੀ, ਕਿਸੇ ਰਾਜ ਦੇ ਗਵਰਨਰ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਸਹੀ ਹੈ?
ਉਹ ਰਾਜ ਦੇ ਰਾਸ਼ਟਰਪਤੀ ਰਾਜ ਲਾਗੂ ਕਰਨ ਲਈ ਰਾਸ਼ਟਰਪਤੀ ਨੂੰ ਸਿਫਾਰਸ਼ ਕਰਦਾ ਹੈ। ਗਵਰਨਰ ਬਾਰੇ ਪੁੱਛਿਆ ਜੀ। ਉਹ ਰਾਸ਼ ਰਾਜ ਵਿੱਚ ਰਾਸ਼ਟਰਪਤੀ ਨੂੰ ਰਾਸ਼ਟਰਪਤੀ ਰਾਜ ਲਾਗੂ ਕਰਨ ਲਈ ਸਿਫਾਰਸ਼ ਕਰਦਾ। ਠੀਕ ਆ ਜੀ, ਕਰਦਾ, ਜ਼ਰੂਰ ਦੱਸਦਾ ਜੀ। ਕੋਈ ਸਟੇਟ ਦੇ ਵਿੱਚ ਕੋਈ ਪ੍ਰੋਬਲਮ ਆ ਜਾਏ ਤਾਂ ਰਾਸ਼ਟਰਪਤੀ ਨੂੰ ਦੱਸੂਗਾ ਹੀ ਦੱਸੂਗਾ। ਰਾਜ ਵਿਧਾਨ ਸਭਾ ਵਿੱਚ ਉਸਦੀ ਅਗਾਊ ਆਗਿਆ ਤੋਂ ਬਿਨਾਂ ਕੋਈ ਮਨੀ ਬਿੱਲ ਪੇਸ਼ ਨਹੀਂ ਕੀਤਾ ਜਾਂਦਾ। ਠੀਕ ਆ ਜੀ, ਕੋਈ ਵੀ ਮਨੀ ਬਿੱਲ ਪਾਸ ਨਹੀਂ ਹੁੰਦਾ ਜੀ। ਸਟੇਟ ਦੇ ਵਿੱਚ ਕੋਈ ਵੀ ਪ੍ਰੋ ਮਤਲਬ ਕੋਈ ਪੁਲ ਬਣਾਉਣਾ ਜਾਂ ਕੋਈ ਵੱਡੇ ਹੋਸਪਿਟਲ ਜਾਂ ਕੋਈ ਵੀ ਲਾ ਲਓ ਮਨੀ ਬਿੱਲ ਪੇਸ਼ ਕਰਨਾ, ਪੈਸਿਆਂ ਵਾ ਪੈਸਿਆਂ ਦੀ ਲੋੜ ਪੈ ਗਈ, ਠੀਕ ਆ ਨਾ, ਉਹ ਗਵਰਨਰ ਤੋਂ ਬਿਨਾਂ ਪਾਸ ਨਹੀਂ ਹੁੰਦਾ। ਜਦੋਂ ਵਿਧਾਨ ਸਭਾ ਦਾ ਸੈਸ਼ਨ ਨਹੀਂ ਚੱਲ ਰਿਹਾ ਤਾਂ ਉਸ ਕੋਲ ਆਰਡੀਨੈਂਸ ਜਾਰੀ ਕਰਨ ਦੀ ਸ਼ਕਤੀ ਹੁੰਦੀ ਹੈ। ਠੀਕ ਆ ਜੀ, ਹੁੰਦੀ ਹੈ ਜੀ। ਜਦੋਂ ਸ਼ਾਸਨ ਸੈਸ਼ਨ ਨਹੀਂ ਹੁੰਦਾ ਨਾ, ਜਿਵੇਂ ਆਪਾਂ ਕਹਿੰਦੇ ਸੈਸ਼ਨ ਚੱਲਦਾ ਗਾ ਵਿਧਾਨ ਸਭਾ ਦਾ, ਤਾਂ ਉਹਦੇ ਕੋਲ ਪਾਵਰ ਹੁੰਦੀ ਆ ਆਰਡੀਨੈਂਸ ਜਾਰੀ ਕਰਨ ਦੀ। ਤਾਂ ਆਪਾਂ ਲਿਖਾਂਗੇ ਜੀ ਉਪਰੋਕਤ ਸਾਰੇ, ਵੀ ਸਾਰੇ ਹੀ ਸਹੀ ਨੇ ਗਵਰਨਰ ਬਾਰੇ। ਜੇਕਰ ਰਾਸ਼ਟਰਪਤੀ ਅਹੁਦੇ ਤੋਂ ਅਸਤੀਫਾ ਦੇ ਦੇ ਦਿੰਦਾ ਹੈ ਸੋ ਜਾਂ ਦੇਣਾ ਚਾਹੁੰਦਾ ਹੈ ਤਾਂ ਉਸ ਉਹ ਕਿਸ ਨੂੰ ਪੱਤਰ ਲਿਖ ਕੇ ਦੇ ਸਕਦਾ ਹੈ? ਜਦੋਂ ਉਹ ਚਾਹੁੰਦਾ ਰਾਸ਼ਟਰਪਤੀ, ਤਾਂ ਉਹ ਕਿਹਨੂੰ ਪੱਤਰ ਲਿਖ ਕੇ ਦਊਗਾ? ਚੀਫ ਜਸਟਿਸ ਆਫ ਇੰਡੀਆ ਜਾਂ ਲੋਕ ਸਭਾ ਦਾ ਸਪੀਕਰ ਜਾਂ ਪ੍ਰਧਾਨ ਮੰਤਰੀ ਜਾਂ ਉਪ ਰਾਸ਼ਟਰਪਤੀ? ਸਹੀ ਆਨਸਰ ਕੀ ਹੈ ਜੀ? ਸਹੀ ਆਨਸਰ ਹੈਗਾ ਇਹਦਾ, ਸਹੀ ਆਨਸਰ ਕੀ ਹੈ ਜੀ? ਉਪ ਰਾਸ਼ਟਰਪਤੀ। ਠੀਕ ਹੈ ਜੀ, ਵਾਈਸ ਪ੍ਰੈਜ਼ੀਡੈਂਟ ਨੂੰ ਦਊਗਾ ਜੀ ਅਸਤੀਫਾ ਆਪਣਾ। ਕੀ ਪ੍ਰਧਾਨ ਮੰਤਰੀ ਸਲਾਹ ਦੇਣ ਲਈ ਪਾਬੰਦ ਹੈ? ਹਾਂਜੀ, ਦੱਸਣਾ ਆਪਾਂ ਨੇ ਜੀ ਕੀ ਪ੍ਰਧਾਨ ਮੰਤਰੀ ਸਲਾਹ ਦੇਣ ਲਈ ਪਾਬੰਦ ਹੈ? ਇਹਦਾ ਆਨਸਰ ਆਊਗਾ ਜੀ ਹਾਂ, ਪ੍ਰਧਾਨ ਮੰਤਰੀ ਸਲਾਹ ਦੇਣ ਲਈ ਪਾਬੰਦ ਹੈ। ਕਿਹਨੂੰ ਜੀ? ਰਾਸ਼ਟਰਪਤੀ ਨੂੰ। ਠੀਕ ਹੈ ਜੀ, ਅੱਗੇ ਚੱਲਦੇ ਹਾਂ ਜੀ। ਰਾਸ਼ਟਰਪਤੀ ਦੇ ਪੰਜ ਸਾਲ ਦੇ ਕਾਰਜਕਾਲ ਦੀ ਗਣਨਾ, ਰਾਸ਼ਟਰਪਤੀ ਦੇ ਪੰਜ ਸਾਲ ਦੇ ਕਾਰਜਕਾਲ ਦੀ ਗਣਨਾ ਕੀਤੀ ਜਾਂਦੀ ਹੈ। ਇਹ ਦੱਸਣਾ ਜੀ, ਠੀਕ ਹੈ ਨਾ ਜੀ, ਰਾਸ਼ਟਰਪਤੀ ਦੇ ਪੰਜ ਸਾਲ ਦੇ ਕਾਰਜਕਾਲ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ। ਠੀਕ ਹੈ ਜੀ। ਜਿਸ ਦਿਨ ਉਹ ਚਾਰਜ ਸੰਭਾਲਦਾ ਹੈ। ਕਦੋਂ ਜੀ? ਜਿਸ ਦਿਨ ਉਹ ਚਾਰਜ ਸੰਭਾਲਦਾ ਹੈ। ਠੀਕ ਹੈ ਜੀ, ਜਿਸ ਦਿਨ ਤੋਂ ਉਹ ਚਾਰਜ ਸੰਭਾਲਦਾ ਉਸ ਤੋਂ ਹੀ ਉਹਦੇ ਕਾਰਜਕਾਲ ਦੀ ਗਣਨਾ ਸ਼ੁਰੂ ਹੋ ਜਾਂਦੀ ਹੈ। ਠੀਕ ਹੈ ਜੀ, ਪੰਜ ਸਾਲ ਦੀ ਕਾਰਜਕਾਲ ਦੀ ਜੋ ਗਣਨਾ ਹੁੰਦੀ ਆ ਉੱਥੋਂ ਸ਼ੁਰੂ ਹੁੰਦੀ ਹੈ। ਰਾਜਾਂ ਦੀ ਕੌਂਸਲ, ਰਾਜਾਂ ਦੀ ਕੌਂਸਲ ਦੀ ਕਾਰਜਕਾਰੀ ਚੇਅਰਮੈਨ, ਰਾਜ ਰਾਜਾਂ ਦੀ ਕੌਂਸਲ ਦਾ ਕਾਰਜਕਾਰੀ ਚੇਅਰਮੈਨ ਕੌਣ ਹੁੰਦਾ ਜੀ? ਦੱਸੋ ਜੀ। ਸਟੇਟਸ ਦਾ ਉਹ ਹੁੰਦਾ ਜੀ ਉਪ ਰਾਸ਼ਟਰਪਤੀ। ਠੀਕ ਹੈ ਜੀ, ਉਪ ਰਾਸ਼ਟਰਪਤੀ ਹੁੰਦਾ ਜੀ ਰਾਜਾਂ ਦੀ ਕੌਂਸਲ ਦਾ ਕਾਰਜਕਾਰੀ ਚੇਅਰਮੈਨ। ਨੋਟ ਕਰ ਲਿਓ ਜੀ, ਕਾਰਜਕਾਰੀ ਚੇਅਰਮੈਨ, ਠੀਕ ਹੈ ਜੀ, ਉਪ ਰਾਸ਼ਟਰਪਤੀ। ਤੁਹਾਨੂੰ ਰਾਜਾਂ ਦੇ ਵਿੱਚ ਤੁਹਾਨੂੰ ਸੀ ਐਮ ਪੁੱਛ ਸਕਦੇ ਨੇ, ਐਮ ਐਲ ਏ ਪੁੱਛ ਸਕਦੇ ਨੇ, ਠੀਕ ਹੈ ਨਾ ਜੀ, ਜਾਂ ਕੋਈ ਹੋਰ, ਪਰ ਆਪਾਂ ਨੇ ਇਹ ਨਹੀਂ ਲਾਉਣੇ, ਆਪਾਂ ਉਪ ਰਾਸ਼ਟਰਪਤੀ ਦੇਖਾਂਗੇ। ਠੀਕ ਹੈ ਜੀ।
ਠੀਕ ਹੈ ਜੀ, ਨੋਟ ਕਰ ਲਿਆ ਜੀ। ਚਲੋ ਅੱਗੇ ਚੱਲਦੇ ਹਾਂ ਜੀ ਆਪਾਂ। ਸੰਵਿਧਾਨ ਦੇ ਸੰਵਿਧਾਨ ਦੇ ਕਿਸ ਅਨੁਛੇਦ ਸੰਵਿਧਾਨ ਦੇ ਕਿਸ ਕਿਸ ਅਨੁਛੇਦ ਦੇ ਤਹਿਤ ਕਿਸੇ ਵੀ ਰਾਜ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਗਿਆ ਭਾਰਤ ਵਿੱਚ? ਠੀਕ ਹੈ ਨਾ ਜੀ। ਸੰਵਿਧਾਨ ਦੇ ਕਿਸ ਅਨੁਛੇਦ ਦੇ ਤਹਿਤ, ਕਿਸ ਆਰਟੀਕਲ ਦੇ ਤਹਿਤ, ਠੀਕ ਹੈ ਜੀ, ਰਾਜ ਵਿੱਚ ਰਾਸ਼ਟਰਪਤੀ ਸ਼ਾਸਨ ਮਤਲਬ ਪ੍ਰੈਜ਼ੀਡੈਂਟ ਰੂਲ ਲਾਗੂ ਕੀਤਾ ਗਿਆ? ਤਿੰਨ ਸੌ ਛਪੰਜਾ, ਠੀਕ ਹੈ ਜੀ। ਯਾਦ ਕਰ ਲਿਓ ਜੀ, ਐਮਰਜੈਂਸੀ ਰਿਲੇਟਡ ਆ ਇਹ ਤਿੰਨ ਸੌ ਛਪੰਜਾ। ਤਿੰਨ ਸੌ ਛਪੰਜਾ ਬਹੁਤ ਹੀ ਜ਼ਰੂਰੀ ਹੈ ਜੀ, ਇੰਪੋਰਟੈਂਟ ਆ, ਠੀਕ ਹੈ ਜੀ, ਇਹ ਐਮਰਜੈਂਸੀ ਰਿਲੇਟਡ, ਠੀਕ ਹੈ ਜੀ, ਐਮਰਜੈਂਸੀ। ਚੱਲੀਏ ਜੀ ਅੱਗੇ ਜੀ। ਇੱਕ ਸਮੇਂ ਵਿੱਚ ਇੱਕ ਸਮੇਂ ਵਿੱਚ ਇੱਕ ਰਾਜ ਵਿੱਚ ਸਭ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਰਾਸ਼ਟਰਪਤੀ ਸ਼ਾਸਨ ਲਗਾਇਆ ਜਾ ਸਕਦਾ ਹੈ? ਇੱਕ ਸਮੇਂ ਵਿੱਚ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਰਾਸ਼ਟਰਪਤੀ, ਠੀਕ ਹੈ ਜੀ, ਪ੍ਰੈਜ਼ੀਡੈਂਟ ਰੂਲ ਦੱਸਣਾ ਆਪਾਂ ਨੇ। ਇਹ ਲਾ ਸਕਦਾ ਜੀ ਵੱਧ ਇੱਕ ਸਾਲ, ਠੀਕ ਹੈ ਜੀ, ਇੱਕ ਸਾਲ ਵਿੱਚ ਰਾਜ ਰਾਜ ਵਿੱਚ ਲਾ ਸਕਦੇ ਆ, ਠੀਕ ਹੈ ਜੀ। ਇਹ ਰਾਜ ਵਿੱਚ ਆ, ਜਿਹੜਾ ਆਪਾਂ ਪਹਿਲਾਂ ਛੇ ਮਹੀਨੇ ਪੜ੍ਹ ਕੇ ਆ, ਉਹ ਪੂਰਾ ਪੂਰਾ ਆਪਣਾ ਭਾਰਤ ਦੇ ਵਿੱਚ, ਠੀਕ ਹੈ ਜੀ, ਜਿਵੇਂ ਪੂਰੇ ਆਪਾਂ ਨੇ ਇੰਡੀਆ ਦੇ ਵਿੱਚ ਲਾਉਣਾ ਗਾ, ਠੀਕ ਹੈ, ਪੂਰੇ ਆਪਣਾ ਦੇਸ਼ ਵਿੱਚ ਲਾਉਣਾ ਗਾ, ਠੀਕ ਹੈ ਜੀ। ਜਦੋਂ ਰਾਜ ਪੁੱਛ ਲਿਆ ਤਾਂ ਇੱਕ ਸਾਲ, ਠੀਕ ਹੈ ਜੀ, ਵੱਧ ਤੋਂ ਵੱਧ ਆਪਾਂ ਇੱਕ ਸਾਲ ਹੀ ਲਾ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਉਹੀ ਉਹ ਸਮਾਂ ਹੋਊਗਾ ਛੇ ਹਫ਼ਤਿਆਂ ਦਾ, ਫਿਰ ਇਹਨੂੰ ਆਪਾਂ ਵਧਾ ਸਕਦੇ ਹਾਂ, ਠੀਕ ਹੈ ਜੀ। ਭਾਰਤ ਵਿੱਚ ਯੋਜਨਾ ਕਮਿਸ਼ਨ, ਪਲੈਨਿੰਗ ਕਮਿਸ਼ਨ ਦਾ ਚੇਅਰਮੈਨ ਕੌਣ ਹੁੰਦਾ ਜੀ? ਇਹ ਵੀ ਇਹ ਵੀ ਆਪਣਾ ਰਾਜ ਤੁਸੀਂ ਨੋਟ ਕਰ ਲਿਓ ਵੀ ਪਲੈਨਿੰਗ ਕਮਿਸ਼ਨ ਦਾ ਚੇਅਰਮੈਨ, ਠੀਕ ਹੈ ਜੀ, ਉਹ ਹੁੰਦਾ ਜੀ ਪ੍ਰਧਾਨ ਮੰਤਰੀ, ਠੀਕ ਹੈ ਜੀ, ਪ੍ਰਧਾਨ ਮੰਤਰੀ ਹੋਊਗਾ ਪਲੈਨਿੰਗ ਕਮਿਸ਼ਨ ਦਾ ਚੇਅਰਮੈਨ। ਨੋਟ ਕਰ ਲਿਓ ਜੀ, ਪ੍ਰਧਾਨ ਮੰਤਰੀ, ਠੀਕ ਹੈ ਜੀ। ਪਰ ਪਲੈਨਿੰਗ ਕਮਿਸ਼ਨ ਨੇ ਖਤਮ ਕਰਤਾ ਸੀਗਾ ਆਪਣੇ ਮੋਦੀ ਨੇ, ਠੀਕ ਹੈ ਜੀ, ਨਰਿੰਦਰ ਮੋਦੀ ਨੇ, ਤਾਂ ਹੁਣ ਨੀਤੀ ਆਯੋਗ ਆ, ਠੀਕ ਆ, ਨੀਤੀ ਆਯੋਗ। ਚਲੋ ਜੀ, ਆਪਾਂ ਅੱਗੇ ਚੱਲਦੇ ਹਾਂ। ਜਦੋਂ ਸੰਸਦ ਦਾ ਸੈਸ਼ਨ ਨਹੀਂ ਚੱਲ ਰਿਹਾ ਹੁੰਦਾ ਤਾਂ ਰਾਸ਼ਟਰਪਤੀ ਇੱਕ ਆਰਡੀਨੈਂਸ ਜਾਰੀ ਕਰਦਾ, ਜਿਸ ਨੂੰ ਸੰਸਦ ਦੁਆਰਾ ਕਿੰਨੇ ਦਿਨ ਦੇ ਅੰਦਰ ਅੰਦਰ ਪ੍ਰਵਾਨਗੀ ਦਿੱਤੀ ਜਾਣੀ ਹੁੰਦੀ ਹੈ ਜੀ? ਠੀਕ ਹੈ ਜੀ, ਠੀਕ ਆ ਜੀ। ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ ਜੀ ਇਹਦੇ ਵਿੱਚ ਇੱਥੇ ਵੀ ਆਰਡੀਨੈਂਸ ਕੀ ਹੁੰਦਾ ਗਾ। ਮੰਨ ਲਓ ਹੁਣ ਹੁਣ ਇੱਕ ਪ੍ਰੈਜ਼ੀਡੈਂਟ ਨੇ ਇੱਕ ਕਾਨੂੰਨ ਪਾਸ ਕੀਤਾ ਸੀਗਾ, ਠੀਕ ਹੈ ਨਾ, ਕਿਸਾਨਾਂ ਵਾਸਤੇ, ਜਿਹੜਾ ਆਪਾਂ ਕੀਤਾ ਸੀ ਨਾ, ਆਪਾਂ ਕਹਿੰਦੇ ਸੀਗੇ ਵੀ ਐਨ ਐਸ ਪੀ ਵਗੈਰਾ ਦਾ ਜਾਂ ਹੋਰ ਕ ਕਾਨੂੰਨ ਬਣਾਏ ਸੀ, ਕਾਲੇ ਕਾਨੂੰਨ, ਜਦੋਂ ਕਿਸਾਨ ਜਾ ਕੇ ਦਿੱਲੀ ਬਹਿ ਗਏ ਸੀਗੇ ਧਰਨਾ ਲਾ ਕੇ, ਅਤੇ ਇਹ ਆਪਾਂ ਨੇ, ਠੀਕ ਹੈ ਨਾ, ਉਦੋਂ ਆਰਡੀਨੈਂਸ ਬਿੱਲ ਔ ਆਰਡੀਨੈਂਸ ਜਾਰੀ ਕੀਤਾ ਸੀ। ਇਹ ਇੱਕ ਕੱਚਾ ਬਿੱਲ ਹੁੰਦਾ ਗਾ, ਠੀਕ ਹੈ ਜੀ, ਪਰ ਇਹਨੂੰ ਆਪਾਂ ਰੱਦ ਵੀ ਕਰ ਸਕਦੇ ਹਾਂ। ਇਹ ਕੱਚਾ ਬਿੱਲ ਹੁੰਦਾ ਗਾ, ਪਰ ਫਿਰ ਉਸ ਤੋਂ ਬਾਅਦ ਕੀ ਹੋਇਆ? ਜਦੋਂ ਇਹ ਆਰਡੀਨੈਂਸ ਆਰਡੀਨੈਂਸ ਉੱਥੇ ਇਹ ਪਤਾ ਲੱਗਿਆ ਵੀ ਆਰਡੀਨੈਂਸ ਪਾਸ ਕੀਤਾ ਰਾਸ਼ਟਰਪਤੀ ਨੇ, ਤਾਂ ਕਿਸਾਨ ਉੱਥੇ ਜਾ ਕੇ ਬੈਠੇ। ਕਿਸਾਨਾਂ ਨੇ ਜੋ ਵੀ ਆਪਣੇ ਸੰਘਰਸ਼ ਸੀ ਉਹ ਕੀਤਾ, ਠੀਕ ਹੈ ਜੀ। ਪਰ ਜਦੋਂ ਉਹ ਸ਼ਾਸਨ ਚੱਲਿਆ, ਜਦੋਂ ਸ਼ਾਸਨ ਚੱਲਿਆ ਜੀ, ਠੀਕ ਹੈ ਨਾ ਜੀ, ਜਦੋਂ ਸ਼ਾਸਨ ਚੱਲਿਆ, ਇੱਕ ਮਿੰਟ ਪਹਿਲਾਂ ਆਪਾਂ ਲੈ ਲਈਏ। ਹਾਂ, ਜਦੋਂ ਸ਼ਾਸਨ ਚੱਲਿਆ ਜੀ, ਇੱਕ ਮਿੰਟ, ਹਾਂ, ਲੋਕ ਸਭਾ ਲੋਕ ਸਭਾ ਅਤੇ ਰਾਜ ਸਭਾ ਜਦੋਂ ਆਏ, ਉੱਥੇ ਸ਼ਾਸਨ ਚੱਲਿਆ ਆਪਣਾ, ਪਾਰਲੀਮੈਂਟ ਦੇ ਵਿੱਚ ਸਦਨ ਦੇ ਵਿੱਚ ਸੈਸ਼ਨ ਚੱਲਿਆ ਲੱਗਿਆ, ਤਾਂ ਉੱਥੇ ਇਹ ਬਿੱਲ ਰੱਦ ਹੋ ਗਿਆ, ਠੀਕ ਹੈ ਜੀ। ਰੱਦ ਕਰਾਇਆ ਸੰਘਰਸ਼ ਕਰਕੇ, ਠੀਕ ਹੈ। ਇਹ ਸਮਝ ਲਓ ਵੀ ਉਹ ਆਰਡੀਨੈਂਸ ਹੁੰਦਾ ਗਾ ਵੀ ਰਾਸ਼ਟਰਪਤੀ ਇਹ ਸੈਸ਼ਨ ਨਾ ਹੁੰਦੇ ਹੋਏ ਵੀ ਜਾਰੀ ਕਰ ਦਿੰਦਾ, ਪਰ ਇਹ ਇੱਕ ਕੱਚਾ ਬਿੱਲ ਹੁੰਦਾ ਗਾ। ਉਹ ਫਿਰ ਵੀ ਇਸ ਤੋਂ ਬਾਅਦ ਵੀ ਇਸ ਤੋਂ ਬਾਅਦ ਵੀ ਇਹਨੂੰ ਕਿਤੇ ਨਾ ਕਿਤੇ ਪ੍ਰਵਾਨਗੀ ਦੇ ਕੇ ਜਾਂ ਨਾ ਦੇ ਕੇ ਇਹਨੂੰ ਰੱਦ ਕੀਤਾ ਜਾ ਸਕਦਾ ਜਾਂ ਪਾਸ ਵੀ ਹੋ ਸਕਦਾ ਗਾ, ਠੀਕ ਹੈ ਜੀ। ਇਹ ਐਗਜ਼ਾਮਪਲ ਆ ਜੀ ਇਹਦੀ, ਠੀਕ ਹੈ ਨਾ। ਹੁਣ ਇਹੀ ਪੁੱਛਿਆ ਇਹਨਾਂ ਨੇ ਇਹਦੇ ਵਿੱਚ ਇਹਦੇ ਵਿੱਚ ਇਹੀ ਪੁੱਛਿਆ ਜੀ ਇਹਨਾਂ ਨੇ ਕਿ ਜਦੋਂ ਸੰਸਦ ਦਾ ਸੈਸ਼ਨ ਨਹੀਂ ਚੱਲ ਰਿਹਾ ਹੁੰਦਾ ਤਾਂ ਰਾਸ਼ਟਰਪਤੀ ਇੱਕ ਆਰਡੀਨੈਂਸ ਜਾਰੀ ਕਰਦਾ, ਜਿਸ ਨੂੰ ਸੰਸਦ ਦੁਆਰਾ ਕਿੰਨੇ ਦਿਨ ਦੇ ਅੰਦਰ ਅੰਦਰ ਪ੍ਰਵਾਨਗੀ ਦਿੱਤੀ ਜਾਣੀ ਹੁੰਦੀ ਹੈ, ਠੀਕ ਹੈ ਨਾ। ਵੀ ਸੰਸਦ ਦੇ ਵਿੱਚ ਭੇਜੂਗਾ ਉਹ, ਫਿਰ ਆਪਾਂ ਉਹਦੇ ਵਿੱਚ ਪੁੱਛਿਆ ਵੀ ਕਿੰਨੇ ਦਿਨ ਦੇ ਅੰਦਰ ਅੰਦਰ ਪ੍ਰਵਾਨਗੀ ਦਿੱਤੀ ਜਾਣੀ ਹੁੰਦੀ ਹੈ। ਇਹ ਜੀ ਸੰਸਦ ਦੀ ਮੁੜ ਅਸੈਂਬਲੀ ਛੇ ਹਫ਼ਤੇ ਤੋਂ, ਠੀਕ ਹੈ ਜੀ, ਠੀਕ ਹੈ ਜੀ। ਇਹ ਛੇ ਹਫ਼ਤੇ, ਠੀਕ ਹੈ, ਛੇ ਹਫ਼ਤੇ ਦੇ ਅੰਦਰ ਅੰਦਰ ਪ੍ਰਵਾਨਗੀ ਦਿੱਤੀ ਜਾਣੀ ਹੁੰਦੀ ਹੈ। ਹਾਂਜੀ, ਭਾਰਤ ਦੇ ਰਾਸ਼ਟਰਪਤੀ ਭਾਰਤ ਦੇ ਰਾਸ਼ਟਰਪਤੀ ਦੀ ਚੋਣ ਇੱਕ ਇਲੈਕਟ੍ਰੋ ਇਲੈਕਟੋਰਲ ਕਾਲਜ ਦੁਆਰਾ ਕੀਤੀ ਜਾਂਦੀ ਹੈ, ਠੀਕ ਹੈ ਜੀ, ਜਿਸ ਵਿੱਚ ਸ਼ਾਮਲ ਹੁੰਦੇ ਹਨ। ਦੱਸਣਾ ਆਪਾਂ ਨੇ ਵੀ ਰਾ ਭਾਰਤ ਦੇ ਰਾਸ਼ਟਰਪਤੀ ਚੋਣ ਦੇ ਵਿੱਚ ਕੌਣ ਕੌਣ ਹਿੱਸਾ ਲੈਂਦਾ, ਠੀਕ ਹੈ ਜੀ। ਆਪਾਂ ਦੱਸਣਾ, ਇਹ ਦੱਸਣਾ ਜੀ, ਇਹ ਸੰਸਦ ਸੰਸਦ ਮਤਲਬ ਪਾਰਲੀਮੈਂਟ ਦੇ ਮੈਂਬਰ, ਠੀਕ ਹੈ ਜੀ, ਠੀਕ ਹੈ ਜੀ, ਨੋਟ ਕਰ ਲਿਓ ਜੀ। ਸੰਸਦ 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 ਰਾਜ ਵਿਧਾਨ ਸਭਾ ਦੇ ਦੋਵੇਂ ਸਦਨਾਂ ਦੇ ਚੁਣੇ ਗਏ ਮੈਂਬਰ, ਠੀਕ ਹੈ ਜੀ, ਰਾਜ ਵਿਧਾਨ ਸਭਾ ਦੇ ਦੋਵੇਂ ਸਦਨਾਂ ਦੇ ਚੁਣੇ ਗਏ ਮੈਂਬਰ। ਇਹਦਾ ਬੀ ਆਨਸਰ ਹੈਗਾ ਜੀ, ਬੀ ਨੋਟ ਕਰ ਲਿਓ। ਜੇਕਰ ਭਾਰਤ ਦੇ ਰਾਸ਼ਟਰਪਤੀ ਦਾ ਅਹੁਦਾ ਖਾਲੀ ਹੋ ਜਾਂਦਾ ਹੈ ਤਾਂ ਅਗਲੇ ਰਾਸ਼ਟਰਪਤੀ ਚੋਣ ਕਿੰਨੇ ਸਮੇਂ ਦੇ ਅੰਦਰ ਅੰਦਰ ਹੋਣੀ ਚਾਹੀਦੀ ਹੈ? ਦੁਬਾਰਾ ਆ ਗਿਆ, ਠੀਕ ਹੈ ਜੀ। ਇਹ ਇਹ ਹੈਗਾ ਜੀ ਛੇ ਮਹੀਨੇ ਦੇ ਅੰਦਰ ਅੰਦਰ, ਠੀਕ ਹੈ ਜੀ। ਆਪਾਂ ਪਹਿਲਾਂ ਹੀ ਪੜ੍ਹ ਕੇ ਗਏ, ਇਹ ਤਾਂ ਨੋਟ ਕਰ ਲਿਓ, ਠੀਕ ਹੈ ਜੀ। ਛੇ ਮਹੀਨੇ ਦੇ ਅੰਦਰ ਅੰਦਰ ਉਹ ਜਿਹੜੀ ਸੀਟ ਆ ਉਹ ਉਹਦੇ ਉੱਤੇ ਕੋਈ ਨਾ ਕੋਈ ਰਾਸ਼ਟਰਪਤੀ ਨੂੰ ਲਗਾਉਣਾ ਜ਼ਰੂਰੀ ਹੁੰਦਾ, ਠੀਕ ਹੈ, ਜੋ ਖਾਲੀ ਪਈ ਹੁੰਦੀ ਹੈ ਰਾਸ਼ਟਰਪਤੀ ਦੀ ਸੀਟ ਲਈ।